ਸਭ ਸੰਗਤਾਂ ਨੂੰ ਬੇਨਤੀ ਹੈ, ਸੰਗਤ ਜੀ, ਅਸੀਂ ਗੁਰੂ ਕੇ ਮਹਿਲਾਂ ਵਿੱਚ ਪਹੁੰਚਣਾ। ਜਦੋਂ ਅਸੀਂ ਕਿਸੇ ਦੇ ਘਰ ਪਹੁੰਚਦੇ ਨੇ, ਕੋਈ ਸਮਾਗਮ ਹੁੰਦਾ, ਅਸੀਂ ਉਹਦੇ ਘਰ ਪਹੁੰਚਦੇ, ਕੋਈ ਤਾਂ ਸ਼ਗਨ ਦੇ ਕੇ ਮੁੜ ਆਉਂਦਾ, ਕੋਈ ਉੱਥੇ ਥੋੜੇ ਦੇਰ ਰਹਿ ਕੇ ਮੁੜ ਆਉਂਦਾ। ਕਈ ਐਸੇ ਪਿਆਰ ਵਾਲੇ ਹੁੰਦੇ ਵੀ ਮੈਂ ਤਾਂ ਜਿੰਨਾ ਚਿਰ ਤੇਰਾ ਸਮਾਗਮ ਪੂਰਾ ਨਹੀਂ ਹੁੰਦਾ ਮੈਂ ਜਾਣਾ ਹੀ ਨਹੀਂ, ਉਹ ਤਾਂ ਹੀ ਪਿਆਰ ਕਰਦੇ ਹੁੰਦੇ। ਅਸੀਂ ਉਸੇ ਤਰ੍ਹਾਂ ਪਿਆਰ ਕਰਨਾ ਗੁਰੂ ਨੂੰ ਕਿ ਅਸੀਂ ਗੁਰੂ ਦੇ ਘਰ ਵਿੱਚ ਜਾਣਾ, ਅਸੀਂ ਆਪਦੇ ਪਿੰਡ ਜਾਣਾ। anandpursahib ਖਾਲਸੇ ਦਾ ਪਿੰਡ ਹੈ। ਅਸੀਂ ਖਾਲਸੇ ਦੇ ਆਪਣੇ ਪਿੰਡ ਆਉਣਾ, ਆਪਣੇ ਘਰ ਵਿੱਚ ਆ ਕੇ ਗੁਰੂ ਸਾਹਿਬ ਦੇ ਘਰ ਵਿੱਚ ਬੈਠ ਕੇ ਕਹਿੰਦੇ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਹਿ ਸਮਾਏ। ਸਤਿਗੁਰ ਕਿਤੇ ਗਏ ਨਹੀਂ, ਉਹ ਇੱਥੇ ਨੇ। ਮਹਾਰਾਜ ਬਚਨ ਕਰਦੇ ਨੇ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਹਰੀ ਪ੍ਰਭੂ ਪਰਮੇਸ਼ਰ ਵਾਹਿਗੁਰੂ ਸੰਗਤ ਵਿੱਚ ਵਸ- ਵਸਦਾ। ਅਸੀਂ ਜੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਲੈਣੀਆਂ ਨੇ, ਗੁਰੂ ਸਾਹਿਬ ਦਾ ਪਿਆਰ ਲੈਣਾ, ਉਹਨਾਂ ਦੇ ਪਰਉਪਕਾਰਾਂ ਨੂੰ ਅਸੀਂ ਯਾਦ ਕਰਨਾ, ਤਾਂ ਅਸੀਂ ਇਹਨਾਂ ਸਥਾਨਾਂ ਤੇ ਆ ਕੇ ਸੇਵਾ ਨਿਭਾਉਣੀ ਆ। ਬੜੇ ਪ੍ਰੇਮ ਦੇ ਨਾਲ ਗੁਰੂ ਕੇ ਲੰਗਰਾਂ ਦੀ ਸੇਵਾ, ਭਾਂਡਿਆਂ ਦੀ ਸੇਵਾ, ਜੋੜਿਆਂ ਦੀ ਸੇਵਾ, ਇਹ ਸਾਰੀਆਂ ਸੇਵਾਵਾਂ ਨਿਭਾਉਣੀਆਂ ਨੇ, ਤਾਂ ਜੋ ਕਿ ਸਾਡੇ ਗੁਰੂ ਪਿਤਾ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਹ ਸਾਨੂੰ ਦੇਖ ਰਹੇ ਨੇ, ਇਹ ਸਾਡੇ ਪੁੱਤਰ ਧੀਆਂ ਸਾਡੇ ਪਰਉਪਕਾਰਾਂ ਨੂੰ ਯਾਦ ਕਰ ਰਹੇ ਨੇ। ਸੰਗਤ ਜੀ, ਜਿਨਕਾ ਦਿਨ ਮਨਾਤੇ ਹੋ ਉਨਕੀ ਬਾਤ ਕੋ ਵੀ ਸਮਝੋ। ਜਿਨ੍ਹਾਂ ਦਿਨ ਮਨਾਉਂਦੇ ਦੀ ਗੱਲ ਵੀ ਸਮਝਣੀ ਆ।